ਪੰਜਾਬ ਪੁਲਿਸ ਦੀ ਫਰਜ਼ੀ ਭਰਤੀ ਘੁਟਾਲੇ ਦਾ ਹੋਇਆ ਪਰਦਾਫਾਸ਼, ਦੋ ਪੁਲਿਸ ਮੁਲਾਜ਼ਮ ਹੋਏ ਗ੍ਰਿਫਤਾਰ। ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿਜੀਲੈਂਸ ਬਿਊਰੋ ਨੇ ਜਿਹੜਾ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਦੇ ਵਿਰੁੱਧ ਮੁਹਿੰਮ ਜਿਹੜੀ ਵਿੱਢੀ ਆ, ਉਹਦੇ ਦੌਰਾਨ ਕਰੀਬ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਆ ਫਰਜ਼ੀ ਭਰਤੀ ਘੁਟਾਲੇ ਦਾ ਜਿਹੜਾ ਉਹ ਪਰਦਾਫਾਸ਼ ਕਰਦਿਆਂ ਇੱਕ ਸੌ ਦੋ ਨੌਜਵਾਨਾਂ ਨੂੰ ਸੂਬਾ ਪੁਲਿਸ ਦੇ ਵਿੱਚ ਦਰਜਾ ਚਾਰ ਕਰਮਚਾਰੀਆਂ ਵਜੋਂ ਭਰਤੀ ਕਰਵਾਉਣ ਦਾ ਝਾਂਸਾ ਦੇ ਕੇ ਛੱਬੀ ਕਰੋੜ ਦੋ ਹਜ਼ਾਰ ਤੇ ਨੌ ਸੌ ਛੱਬੀ ਰੁਪਏ ਦੀਆਂ ਜਿਹੜੀਆਂ ਰਿਸ਼ਵਤਾਂ ਨੇ ਉਹ ਲੈਣ ਦੇ ਦੋਸ਼ ਦੇ ਹੇਠ ਜਿਹੜੀ ਪੰਜਾਬ ਪੁਲਿਸ ਦੇ ਦੋ ਹੇਠਲੇ ਮੁਲਾਜ਼ਮਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਜਿਹੜੀ ਪਹਿਚਾਣ ਹੈ ਉਹ ਤੀਜੀ I R B ਵਿੱਚ ਬਤੌਰ ਕਲੀਨਰ ਗ੍ਰੇਡ ਚਾਰ ਦੇ ਜਿਹੜੇ ਕਰਮਚਾਰੀ ਵਜੋਂ ਤਾਇਨਾਤ ਨੇ ਤਰਲੋਚਨਪਾਲ ਦੋ ਸੌ ਸੱਤ ਐਸ, ਨਿਵਾਸੀ ਮੁਹੱਲਾ ਬੇਗਮਪੁਰ, ਆਦਮਪੁਰ, ਜ਼ਿਲ੍ਹਾ ਜਲੰਧਰ ਅਤੇ ਪੰਜਾਬ ਪੁਲਿਸ ਅਕੈਡਮੀ ਫਿਲੌਰ ਦੇ ਵਿੱਚ ਨਾਈ ਗ੍ਰੇਡ ਚਾਰ ਵਰਕਰ ਵਜੋਂ ਤਾਇਨਾਤ ਸਹਿ ਮੁਲਾਜ਼ਮ ਜਿਹੜੇ ਆ ਸੁਰਿੰਦਰਪਾਲ ਨੰਬਰ ਤਿੰਨ ਬੀ, ਨਿਵਾਸੀ ਪਿੰਡ ਸਿੱਕਰੀ ਨੀਲੋਖੇੜੀ, ਜ਼ਿਲ੍ਹਾ ਕਰਨਾਲ, ਹਰਿਆਣਾ ਦਾ ਰਹਿਣ ਵਾਲੇ ਵਜੋਂ ਹੋਈ ਹੈ। ਇਸ ਸੰਬੰਧੀ ਜਿਹੜੀ ਸਾਰੀ ਜਾਣਕਾਰੀ ਦਿੰਦਿਆਂ ਅੱਜ ਇੱਥੇ ਵਿਜੀਲੈਂਸ ਬਿਊਰੋ ਦੇ ਜਿਹੜੇ ਬੁਲਾਰੇ ਆ ਉਹਨਾਂ ਨੇ ਦੱਸਿਆ ਕਿ ਉਕਤ ਦੋਵੇਂ ਮੁਲਾਜ਼ਮਾਂ ਨੂੰ ਪਿੰਡ ਨੰਗਲਾਂ, ਤਹਿਸੀਲ ਜਿਹੜਾ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਸਨੀਕ ਸੁਰਿੰਦਰ ਸਿੰਘ ਦੇ ਵੱਲੋਂ ਮੁੱਖ ਮੰਤਰੀ ਦੀ ਜਿਹੜੀ ਹੈ ਭ੍ਰਿਸ਼ਟਾਚਾਰ ਦੇ ਵਿਰੋਧੀ ਐਕਸ਼ਨ ਲਾਈਨ ਪੋਰਟਲ ਤੇ ਜਿਹੜੀ ਆ ਸ਼ਿਕਾਇਤ ਦਰਜ ਕਰਾਈ ਗਈ ਸੀ। ਉਸੇ ਸ਼ਿਕਾਇਤ ਦੀ ਜਾਂਚ ਦੇ ਉਪਰੰਤ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬੁਲਾਰੇ ਨੇ ਅੱਗੇ ਦੱਸਿਆ ਕਿ ਵਿਜੀਲੈਂਸ ਬਿਊਰੋ ਜਲੰਧਰ ਦੇ ਰੇਂਜ ਵੱਲੋਂ ਜਿਹੜੀ ਕੀਤੀ ਗਈ ਤਫਤੀਸ਼ ਦੌਰਾਨ ਸ਼ਿਕਾਇਤਕਰਤਾ ਵੱਲੋਂ ਜਿਹੜੇ ਦੋਸ਼ ਲਗਾਏ ਗਏ ਆ ਉਹ ਸਹੀ ਪਾਏ ਗਏ ਨੇ, ਜਿਸ ਕਾਰਨ ਉਕਤ ਦੋਨਾਂ ਮੁਲਾਜ਼ਮਾਂ ਦੇ ਖਿਲਾਫ ਜਿਹੜਾ ਮੁਕੱਦਮਾ ਉਹ ਦਰਜ ਕਰ ਲਿਆ ਹੈ। ਉਹਨਾਂ ਨੂੰ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਜਿਹੜੇ ਮੁਲਾਜ਼ਮ ਨੇ ਤਰਲੋਚਨਪਾਲ ਅਤੇ ਮੁਲਜ਼ਮ ਸੁਰਿੰਦਰਪਾਲ ਨੂੰ ਅੱਜ ਅਦਾਲਤ ਵਿੱਚ ਜਿਹੜਾ ਪੇਸ਼ ਕਰਕੇ ਦੋ ਦਿਨ ਦੇ ਜਿਹੜੇ ਰਿਮਾਂਡ ਦੇ ਉੱਤੇ ਪੁਲਿਸ ਨੇ ਲੈ ਲਿਆ ਹੈ ਤੇ ਜਿਸ ਦੌਰਾਨ ਇਹਨਾਂ ਪਿੱਛੋਂ ਜਿਹੜੀ ਹੈ ਡੂੰਘਾਈ ਦੇ ਨਾਲ ਜਿਹੜੀ ਪੁੱਛਗਿੱਛ ਆ ਉਹ ਕੀਤੀ ਜਾਏਗੀ ਤੇ ਇਹਨਾਂ ਤੋਂ ਪੁੱਛ ਪੜਤਾਲ ਤੋਂ ਹੀ ਪਤਾ ਲੱਗੇਗਾ ਕਿ ਇਹਨਾਂ ਨੇ ਇਹਨਾਂ ਤੋਂ ਇਲਾਵਾ ਹੋਰ ਕਿੰਨੇ ਕੁ ਭੋਲੇ ਭਾਲੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਆਪਦੇ ਝਾਂਸੇ ਦੇ ਵਿੱਚ ਲਿਆ ਕੇ ਜਿਹੜੀ ਆ ਉਹ ਠੱਗੀ ਮਾਰੀ ਗਈ ਹੈ। ਇਸ ਫਰਜ਼ੀ ਘਪਲੇ ਦੀ ਜਿਹੜੀ ਕੁੱਲ ਰਕਮ ਇਕੱਤਰ ਕਰ ਲਈ ਗਈ ਹੈ। ਅਤੇ ਹੋਰ ਜਾਣਕਾਰੀ ਦਿੰਦਿਆਂ ਬੁਲਾਰੇ ਨੇ ਦੱਸਿਆ ਕਿ ਜਾਂਚ ਤੋਂ ਪਤਾ ਲੱਗਾ ਹੈ ਕਿ ਮੁਲਜ਼ਮ ਜਿਹੜਾ ਤਰਲੋਚਨਪਾਲ ਅਤੇ ਇਸ ਕੰਮ ਦੇ ਵਿੱਚ ਉਸਦੇ ਸਾਥੀ ਜਿਹੜਾ ਸੁਰਿੰਦਰਪਾਲ ਨੇ ਭੋਲੇ ਭਾਲੇ ਨੌਜਵਾਨਾਂ ਨੂੰ ਝੂਠਾ ਯਕੀਨ ਦਿਵਾਇਆ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਦਰਜਾ ਚਾਰ ਦੀਆਂ ਜਿਹੜੀਆਂ ਨੇ ਲਗਭਗ ਪੰਜ ਸੌ ਸੱਠ ਅਸਾਮੀਆਂ ਜਿਹੜੀਆਂ ਉਹ ਭਰੀਆਂ ਜਾਣਗੀਆਂ। ਉਕਤ ਦੋਵਾਂ ਮੁਲਜ਼ਮਾਂ ਨੇ ਜਿਹੜਾ ਆਪਸੀ ਮਿਲੀ ਭੁਗਤ ਦੇ ਨਾਲ ਪੰਜਾਬ ਪੁਲਿਸ ਦੇ ਵਿੱਚ ਦਰਜਾ ਚਾਰ ਕਰਮਚਾਰੀਆਂ ਵਜੋਂ ਆ ਜਿਹੜੀ ਭਰਤੀ ਕਰਵਾਉਣ ਦਾ ਝੂਠਾ ਲਾਰਾ ਲਾ ਕੇ ਪ੍ਰਤੀ ਵਿਅਕਤੀ ਪੱਚੀ ਹਜ਼ਾਰ ਰੁਪਏ ਰਿਸ਼ਵਤ ਦੀ ਜਿਹੜੀ ਮੰਗ ਕੀਤੀ ਸੀ ਤੇ ਸੂਬੇ ਭਰ ਦੇ ਵਿੱਚੋਂ ਕਰੀਬ ਇੱਕ ਸੌ ਦੋ ਵਿਅਕਤੀਆਂ ਤੋਂ ਇਸ ਤਰ੍ਹਾਂ ਜਿਹੜੇ ਉਹਨਾਂ ਨੇ ਪੈਸੇ ਇਕੱਠੇ ਕੀਤੇ ਤੇ ਨਤੀਜੇ ਵਜੋਂ ਤਰਲੋਚਨਪਾਲ ਨੂੰ ਕੁੱਲ ਜਿਹੜੀ ਆ ਅਠਾਰਾਂ ਲੱਖ ਤੇ ਉੱਨੀ ਹਜ਼ਾਰ ਰੁਪਏ ਦੀ ਜਿਹੜੀ ਰਿਸ਼ਵਤ ਵਜੋਂ ਪ੍ਰਾਪਤ ਹੋਈ ਆ ਉਹਦੇ ਕੋਲੋਂ, ਜੋ ਕਿ ਉਸਨੇ ਵੱਖ-ਵੱਖ ਬੈਂਕ ਖਾਤਿਆਂ ਦੇ ਵਿੱਚ ਜਮ੍ਹਾਂ ਕਰਵਾਏ ਸੀ। ਤੇ ਇਸ ਵਿੱਚੋਂ ਉਸਨੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਸੁਰਿੰਦਰਪਾਲ ਦੇ ਜਿਹੜਾ ਉਹਦੇ H D F C bank ਖਾਤੇ ਵਿੱਚ ਤਬਦੀਲ ਕੀਤੇ ਸਨ ਤੇ ਇਸ ਤੋਂ ਇਲਾਵਾ ਸੁਰਿੰਦਰਪਾਲ ਦੇ ਬੈਂਕ ਖਾਤੇ ਦੇ ਵਿੱਚ ਸੱਤ ਲੱਖ ਤਰਾਨਵੇਂ ਹਜ਼ਾਰ ਤੇ ਅੱਠ ਸੌ ਛੱਬੀ ਰੁਪਏ ਜਿਹੜੇ ਨੇ ਉਹ ਰਿਸ਼ਵਤ ਵਜੋਂ ਵੱਖਰੇ ਪ੍ਰਾਪਤ ਹੋਏ ਸਨ। ਤਫਤੀਸ਼ ਦੌਰਾਨ ਪਤਾ ਲੱਗਾ ਹੈ ਕਿ ਦੋਨਾਂ ਮੁਲਜ਼ਮਾਂ ਤਰਲੋਚਨਪਾਲ ਅਤੇ ਸੁਰਿੰਦਰਪਾਲ ਵੱਲੋਂ ਕੱਲ੍ਹ ਛੱਬੀ ਲੱਖ ਦੋ ਹਜ਼ਾਰ ਤੇ ਨੌ ਸੌ ਛੱਬੀ ਰੁਪਏ ਦੀ ਜਿਹੜੀ ਰਿਸ਼ਵਤ ਹੈ ਉਹ ਲਈ ਗਈ ਸੀ। ਸਿੱਟੇ ਵਜੋਂ ਜਿਹੜੇ ਦੋਨੋਂ ਮੁਲਾਜ਼ਮ ਹੈ ਉਹਨਾਂ ਦੇ ਵਿਰੁੱਧ ਜਿਹੜੀ ਆਈ ਪੀ ਐਸ ਦੀ ਧਾਰਾ ਚਾਰ ਸੌ ਵੀਹ ਅਤੇ ਇੱਕ ਸੌ ਵੀਹ ਬੀ ਅਤੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ ਦੇ ਸੱਤ ਦੇ ਅਧੀਨ ਮਿਤੀ ਸੱਤ ਜੂਨ ਨੂੰ ਜਿਹੜਾ ਮੁਕੱਦਮਾ ਨੰਬਰ ਦਸ ਜਿਹੜਾ ਉਹ ਦਰਜ ਕਰ ਦਿੱਤਾ ਗਿਆ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਮੁਲਜ਼ਮ ਜਿਹੜਾ ਸੁਰਿੰਦਰਪਾਲ ਹੈ, ਉਹਨੇ ਪੁੱਛਗਿੱਛ ਦੌਰਾਨ ਵਿਜੀਲੈਂਸ ਬਿਊਰੋ ਦੇ ਕੋਲ ਹੈ ਉਹਨੇ ਮੰਨਿਆ ਕਿ ਉਸਨੇ ਤਰਲੋਚਨਪਾਲ ਤੇ ਉਸਨੇ ਦੋਨਾਂ ਨੇ ਰਲ ਕੇ, ਤਰਲੋਚਨਪਾਲ ਨੇ ਰਲ ਕੇ ਭਰਤੀ ਹੋਣ ਵਾਲੇ ਚਾਹਵਾਨ ਵਿਅਕਤੀਆਂ ਤੋਂ ਜਿਹੜੇ ਪੈਸੇ ਆ ਜਿਹੜੇ ਉਹ ਲਏ ਨੇ, ਉਹ ਕਰੀਬ ਨੌ ਲੱਖ ਰੁਪਏ ਦੇ ਕਰੀਬ ਉਹਨਾਂ ਨੇ ਲਏ ਨੇ। ਪੰਜਾਬ ਪੁਲਿਸ ਹੈੱਡਕੁਆਟਰ ਚੰਡੀਗੜ੍ਹ ਵਿਖੇ ਜਿਹੜੇ ਤਾਇਨਾਤ ਦੋ ਕਰਮਚਾਰੀਆਂ ਨੂੰ ਦਿੱਤੇ ਹਨ। ਤੇ ਉਸ ਨੇ ਇਹ ਵੀ ਦੱਸਿਆ ਕਿ ਇਹ ਭਰਤੀ ਨਾ ਹੋਣ ਪਿੱਛੋਂ ਹੈੱਡਕੁਆਟਰ ਦੇ ਵਿੱਚ ਲੱਗੇ ਦੋਵਾਂ ਮੁਲਜ਼ਮਾਂ ਵੱਲੋਂ ਜਿਹੜੇ ਨੌ ਲੱਖ ਰੁਪਏ ਦੇ ਵਿੱਚੋਂ ਕੁਝ ਪੈਸੇ ਉਹਨਾਂ ਨੂੰ ਵਾਪਸ ਕਰ ਦਿੱਤੇ ਗਏ, ਪਰ ਜਿਹੜੇ ਬਾਕੀ ਪੈਸੇ ਆ ਉਹਨਾਂ ਨੇ ਉਹ ਹੜੱਪ ਲਏ ਨੇ। ਤੇ ਬੁਲਾਰੇ ਨੇ ਇਹ ਵੀ ਦੱਸਿਆ ਕਿ ਤਫਤੀਸ਼ ਦੇ ਦੌਰਾਨ ਸਾਹਮਣੇ ਆਈਆਂ ਵੱਖ-ਵੱਖ ਜਿਹੜੇ ਪੀੜਤ ਵਿਅਕਤੀਆਂ ਨੂੰ ਬੁਲਾ ਕੇ ਉਹਨਾਂ ਦੇ ਜਿਹੜੇ ਬਿਆਨ ਨੇ ਉਹ ਕਲਮਬੱਧ ਕੀਤੇ ਜਾ ਰਹੇ ਨੇ, ਜਿਨ੍ਹਾਂ ਪਾਸੋਂ ਇਹਨਾਂ ਨੇ ਪੈਸੇ ਲੈ ਕੇ ਉਹਨਾਂ ਦੇ ਨਾਲ ਠੱਗੀ ਮਾਰੀ ਅਤੇ ਰਿਸ਼ਵਤਾਂ ਲਈਆਂ ਨੇ। ਇਸ ਤੋਂ ਇਲਾਵਾ ਹੋਰ ਵੀ ਪੀੜਤ ਨੇ ਜਿਹੜੇ ਉਹ ਅਗਲੇ ਦਿਨਾਂ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਧੋਖੇ ਦੇ ਨਾਲ ਰਿਸ਼ਵਤਾਂ ਲੈਣ ਬਾਰੇ ਜਿਹੜੀ ਸ਼ਿਕਾਇਤਾਂ ਨੂੰ ਲੈ ਕੇ ਬਿਊਰੋ ਦੇ ਕੋਲ ਪਹੁੰਚ ਸਕਦੇ ਹਨ।